ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਉਹ ਟੀਕੇ ਲਾ ਲਾ ਕੇ ਨਹੀਂ ਕਦੇ ਵੀ ਦਲੇਰੀਆਂ ਆਉਂਦੀਆਂ।
ਦਲੇਰੀ ਆਉਂਦੀ ਹੈ। ਇਹ ਕੁਸ਼ਤੀ ਦੇ ਸਪਾਂਸਰ ਨੇ ਅੱਜ ਦੇ ਜਿਹੜੇ ਸਾਡੇ ਵੀਰ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਸਰਦਾਰ ਨਰਿੰਦਰ ਸਿੰਘ ਗੌਤਮ ਜੀ ਸੈਲਰ ਤੋਂ, ਪ੍ਰਿੰਸ ਸ਼ਰਮਾ ਲੁਧਿਆਣੇ ਤੋਂ, ਸੋਨੂ ਸੈਲਰ ਤੋਂ, ਦੀਪਕ ਜਲੰਧਰ ਤੋਂ, ਇਹ ਉਹਨਾਂ ਵੱਲੋਂ ਸਪਾਂਸਰ। ਨਾਲ ਸੰਜੇ ਸਾਡਾ ਵੀਰ ਨਿਊਜ਼ੀਲੈਂਡ, ਇਹ ਵੱਡੇ ਸਪਾਂਸਰ ਨੇ ਇਹ ਕੁਸ਼ਤੀ ਦੇ। ਮਾਲਕ ਮਿਹਰ ਕਰੇ, ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ੀ ਕਰੇ। ਇਸ ਵੇਲੇ ਬਾਪੂ ਰੁਸਤਮੇ ਹਿੰਦ ਮਿਹਰਦੀਨ ਦੇ ਨਗਰੀ 'ਚ ਬੈਠੇ ਆ, ਉਹਦੀਆਂ ਦੋ ਲਾਈਨਾਂ ਜ਼ਰੂਰ ਬੋਲਾਂਗੇ। ਸੀਨ ਸਬਰ ਕਰ ਭਗਤ ਕਬੀਰ ਵਾਂਗੂ, ਰੁੱਖੀ ਖਾਤ ਘੁੱਟ ਪਾਣੀ ਪੀ ਛੱਡੇ, ਦੁੱਖ ਸੁੱਖ ਸਰੀਰ ਤੇ ਸਹੀ ਜਾਵੇ, ਦੁਖੀ ਹੋਵੇ ਤਾਂ ਮੂੰਹ ਨਾਲ ਸੀ ਕੱਢੇ, ਉਹ ਦੁਖੀ ਬਾਦੇ ਜੇਰ ਤੂੰ ਜਾਨ ਜਿਹੜਾ ਮਾੜਾ ਹੋਵੇ ਤਾਂ ਗੱਡੇ ਦੀ ਲੀਹ ਛੱਡੇ। ਉਸ ਮਾਂ ਨੇ ਕੁਸ਼ਤੀਆਂ ਢਾਉਣੀਆਂ ਕੀ ਜਿਹੜਾ ਘੁਲਣ ਤੋਂ ਪਹਿਲਾਂ ਜੀ ਛੱਡੇ। ਕਹਿਣਾ ਕਦੇ ਉਸਤਾਦਾਂ ਦਾ ਮੋੜੀਏ ਨਾ, ਭਾਵੇਂ ਵਿੱਚ ਖੁਰਾਕ ਦੇ ਪੀ ਛੱਡੇ। ਉਹ ਮਿਹਰਦੀਨਾ ਉਸਤਾਦਾਂ ਦੇ ਹੁਣ ਦਰਸ਼ਨ, ਪਾਣੀ ਪਹਿਲਾਂ ਦੇ ਧੋ ਕੇ ਪੀ ਛੱਡੇ। ਉਹ ਮਿਹਰਦੀਨਾ ਉਸਤਾਦਾਂ ਦੇ ਹੁਣ ਵੀ ਜਿਹੜੇ ਮਿਹਰਦੀਨ ਭਲਵਾਨ ਨੂੰ ਪਿਆਰ ਕਰਦੇ ਨੇ, ਇੱਕ ਵਾਰੀ ਬਾਪੂ ਮਿਹਰਦੀਨ ਦੇ ਨਾਂ ਦੀ ਤਾੜੀ ਖਿੱਚ ਕੇ ਮਾਰਿਆ ਯਾਰ ਵੀ ਆਓ। ਇਹ ਰੁਸਤਮ ਬਾਰ-ਬਾਰ ਨਹੀਂ ਜੰਮਦੇ, ਸਟਾਰ ਜੰਮ ਬਾਰ-ਬਾਰ ਨਹੀਂ ਜੰਮਦੇ। ਸੰਦੀਪ ਨੰਗਲ ਅੰਬੀਆਂ, ਉਹਦੀ ਕੱਲ ਵੀ ਉਂਗਲ ਖੜੀ ਸੀ, ਅੱਜ ਵੀ ਗੂੰਜਦੀ ਰਹੂਗੀ। ਸ਼ਾਹਕੋਟ ਸੰਦੀਪ ਨੰਗਲ ਅੰਬੀਆਂ, ਇਹ ਕਬੱਡੀ ਦੇ ਵੱਡੇ ਵੱਡੇ ਮੱਲ ਪੈਦਾ ਹੋਏ ਐ ਤੇ ਇੱਥੋਂ ਕੁਸ਼ਤੀ ਦੇ ਵੱਡੇ ਵੱਡੇ ਮੱਲ
ਪੈਦਾ ਹੋਏ ਆ। ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਵੀ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਕਹਿੰਦਾ ਜੇ ਨਿਭਾਉਣੀ ਨਹੀਂ ਸੀ ਆਉਂਦੀ, ਨਾ ਲਾਇਓ ਕਿਸੇ ਨਾਲ ਯਾਰੀ। ਤਿੰਨੇ ਚੰਡੇ ਕੰਮ ਆਉਂਦੇ ਆ, ਚੇਲਾ ਖੁਰਪਾ ਦੇ ਖਿਡਾਰੀ, ਤਿੰਨੇ ਚੰਡੇ ਕੰਮ ਆਉਂਦੇ ਆ ਵੀ। ਬਹੁਤ ਤਕੜੀ ਕੁਸ਼ਤੀ, ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼।
ਵਾਹ ਜੀ ਵਾਹ। ਅੱਜ ਗੱਲਾਂ ਪੰਮੇ ਦੀਆਂ ਹੋਣੀਆਂ, ਅੱਜ ਗੱਲਾਂ ਜੱਸੇ ਭਲਵਾਨ ਦੀਆਂ ਹੋਣੀਆਂ, ਪੱਟੀ ਵਾਲੇ ਦੀਆਂ, ਗੌਰਵ ਮਾਛੀਵਾੜੇ ਦੀਆਂ ਗੱਲਾਂ ਹੋਣੀਆਂ ਮੇਰੇ ਵੀਰੋ। ਲੰਮੀ ਪਾਲੀ ਦਾ ਮੱਲ ਪੰਮਾ ਪਹਿਲਵਾਨ ਹੈ, ਰੂਪਨ ਖੰਨੇ ਵਾਲਾ ਨਿਰਾ ਹੀ ਤੂਫਾਨ ਹੈ, ਊਨੇ ਵਾਲੇ ਗੌਰਵ ਦਾ ਬੜਾ ਬੁਰਾ ਹੱਲਾ ਹੈ। ਜੱਸੇ ਪੱਟੀ ਦੀਆਂ ਹੁਣ ਘਰ ਘਰ ਗੱਲਾਂ ਏ। ਸਾਬਾ ਕਹਾਲੀ ਵੀ ਮੱਲ ਪੂਰਾ ਚੋਟੀ ਦਾ, ਉਹ ਦੂਮ ਛੇੜੀ ਕਮਲ ਨਹੀਂ ਕਿਸੇ ਤੋਂ ਰੋਕੀਦਾ। ਮਾਛੀਵਾੜਾ ਗੌਰਵ ਵੀ ਕਹਿੰਦੇ ਐਨ ਕਹਿੰਦੇ ਦੰਗਲਾਂ 'ਚ ਹਿੱਤ ਹੈ। ਤੇ ਉਧਰਲੇ ਪਾਸੇ ਗੋਪੀ ਲਖਣ, ਇਧਰਲੇ ਪਾਸੇ ਤਾਜ ਤੇ ਮੁਕੇਸ਼ ਕਹਾੜੀ ਵਾਲਾ ਵੀ ਹੁਣ ਪੂਰਾ ਫਿੱਟ ਹੈ।
ਹਾਂ, ਪੂਰਾ ਫਾਇਦਾ, ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਐਨ ਕਹਿੰਦੇ ਸਿਰੇ ਨਾਲ ਕੁਸ਼ਤੀ ਚੱਲਦੀ ਪਈ। ਜਦੋਂ ਮੈਂ ਕਹਿੰਦੇ ਮੁਕੇਸ਼ ਦੀ ਗੱਲ ਕਰਾਂ, ਮੰਗਿਆ ਦੋ ਹਜ਼ਾਰ ਬਾਈ ਵਿੱਚ ਕਾਂਜਲੀ ਧਰਤੀ ਤੇ ਪੰਜਾਬ ਕੇਸਰੀ ਮੁਕਾਬਲੇ ਹੋਏ, ਜਸਪੂਰਨ ਮੁੱਲਾਪੁਰੀਏ ਕੋਲੋਂ ਇਹ ਪੁਆਇੰਟ ਦੇ ਆਧਾਰ ਤੇ ਜੇਤੂ ਸੀ ਇਹਦਾ ਮੁਕੇਸ਼ ਪਹਿਲਵਾਨਾ। ਇਹ ਦੋ ਹਜ਼ਾਰ ਬਾਈ ਵਿੱਚ ਮਲਕੀਤ ਭਲਵਾਨ ਜੀ ਕਾਂਜਲੀ ਸਾਹਮਣੇ ਬੈਠੇ ਨੇ। ਉਸਤਾਦ ਜੀ ਮਲਕੀਤ ਭਲਵਾਨ ਜੀ, ਦੋ ਹਜ਼ਾਰ ਬਾਈ ਚ ਇਹਨਾਂ ਨੇ ਕੁਸ਼ਤੀ ਮੁਕਾਬਲੇ ਕਰਾਏ, ਜਸਪੂਰਨ ਮੁੱਲਾਪੁਰ ਕੋਲੋਂ ਇਹ ਪੁਆਇੰਟਾਂ ਦੇ ਆਧਾਰ ਤੇ ਜੇਤੂ ਸੀ ਮੁਕੇਸ਼ ਪਹਿਲਵਾਨ, ਪੰਜਾਬ ਕੇਸਰੀ ਬਣਿਆ ਸੀ ਕਪੂਰਥਲੇ ਧਰਤੀ ਤੇ।
ਵਾਹ ਜੀ ਵਾਹ।
ਔਰ
ਮਾਲਕ ਮਿਹਰ ਕਰੇ ਸੱਚੇ ਪਾਤਸ਼ਾਹ। ਪੰਜਾਬ ਕੇਸਰੀ ਦੇ ਖਿਤਾਬ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਮਾਰਚ ਦੇ ਮਹੀਨੇ ਵੱਡੇ ਖਿਤਾਬ ਦਿੱਤੇ ਜਾਂਦੇ ਆ, ਉਹ ਵੀ ਤਰੀਕਾਂ ਆਉਣ ਵਾਲੀਆਂ। ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਮਾਹੀ ਬਾਜਾਂ ਵਾਲੇ ਦੀ ਪਾਵਨ ਪਵਿੱਤਰ ਸਥਾਨ ਹੈ। ਐਨ ਕਹਿੰਦੇ ਵੀ ਬੱਲੇ ਬੱਲੇ ਹੋਈ ਹੈ, ਐਨ ਕਹਿੰਦੇ ਸ਼ਾਬਾ ਸ਼ਾਬਾ ਇਸ ਵੇਲੇ ਸ਼ਾਹਕੋਟ ਦੀ ਧਰਤੀ ਦੇ ਵਿੱਚ ਹੋਈ ਹੈ ਇਹ ਕੁਸ਼ਤੀ ਤੇ। ਮੈਂ ਫਿਰ ਤੋਂ ਉਹਨਾਂ ਸਪਾਂਸਰ ਭਰਾਵਾਂ ਦੇ ਨਾਮ ਬੋਲੂੰਗਾ। ਸਾਡੇ ਸਕਾਜ ਭੀਮਾ ਪਹਿਲਵਾਨ ਜੀ ਸ਼ਾਹਕੋਟ, ਨਾਲ ਸਾਡੇ ਨਰਿੰਦਰ ਗੌਤਮ ਸੈੱਲ ਤੋਂ, ਨਾਲ ਪ੍ਰਿੰਸ ਸ਼ਰਮਾ ਲੁਧਿਆਣੇ ਤੋਂ, ਸੋਨੂ ਸੈੱਲ ਤੋਂ, ਦੀਪਕ ਜਲੰਧਰ ਤੋਂ, ਉਹਨਾਂ ਦੇ ਸ਼ਾਗਿਰਦਾਂ ਦਾ, ਉਹਨਾਂ ਚੇਲਿਆਂ ਦਾ ਮੈਂ ਧੰਨਵਾਦ ਕਰੂੰਗਾ। ਸਾਡੇ ਨਾਲ ਹੀ ਉਹਨਾਂ ਦਾ ਬੇਟਾ ਜੀ ਅਮਿਤ ਪਹਿਲਵਾਨ, ਜੱਸਾ ਸ਼ਾਹਕੋਟ ਪਹਿਲਵਾਨ ਜੀ, ਸੁੱਖਾ ਪਹਿਲਵਾਨ ਸ਼ਾਹਕੋਟ, ਸੰਜੇ ਨਿਊਜ਼ੀਲੈਂਡ, ਰਿਤਕ ਸਾਡਾ ਭਰਾ, ਤੇ ਨਾਲ ਸੁੱਖਾ ਬਾਹਮਣੀਆਂ, ਤੇ ਨਾਲ ਗਾਮਾ ਪਹਿਲਵਾਨ ਸ਼ਾਹਕੋਟ, ਤੇ ਨਾਲ ਸੁਰਿੰਦਰ ਫੌਜੀ ਸਾਹਿਬ, ਤੇ ਨਾਲ ਸੋਮਾ ਪਹਿਲਵਾਨ ਜੀ, ਨਾਲ ਵੀਰਾ ਪਹਿਲਵਾਨ ਜੀ। ਸਾਰੇ ਭਰਾਵਾਂ ਦਾ ਕੋਟ ਕੋਟ ਧੰਨਵਾਦ ਕਰਦੇ ਆ। ਰੌਕ ਉਹਨਾਂ ਦਾ ਧੰਨਵਾਦ ਕਰਦੇ ਆ। ਕਰਨ ਪਹਿਲਵਾਨ ਬਾਜਵਾ ਕਲਾਂ ਵਾਲਿਆਂ ਦਾ ਵੀ ਧੰਨਵਾਦ ਕਰਦੇ ਆ, ਜਿਹੜੇ ਛੋਟੇ ਜੋੜਦਾ ਤੇ ਚੱਕ ਦਵਿੰਦਰਾ ਮੈਕ ਨੂੰ ਸ਼ੇਰ ਦੇ
ਉਹ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਕੁਲਦੀਪ ਪ੍ਰਧਾਨ ਜੀ ਮੇੜੂ ਵਾਲੇ ਜਾਣਕਾਰੀ ਦਿੰਦੇ ਆ ਵੀ ਆ ਉਨੱਤੀ ਮਾਰਚ ਦਾ ਛਿੰਝ ਮੇਲਾ ਦਾ ਇਸ ਵਾਰ ਮੇੜੂ ਧਰਤੀ ਤੇ ਕਰਾਇਆ ਜਾਣਾ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ, ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਫਿਰ ਝੰਡੀ ਜਿੱਤ ਹੁੰਦੀ ਏ। ਗਿਆਨਵਾਨ ਦੀ ਸੰਗਤ ਚੰਗੀ, ਜਿਹੜੀ ਤਾਰ ਦਿੰਦੀ ਵਿਦਵਾਨਾਂ ਨੂੰ, ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਪਹਿਲਵਾਨਾਂ ਨੂੰ। ਚੰਗੇ ਜੋ ਉਸਤਾਦ ਕਿਸੇ ਦਾ, ਵਕਤ ਪਾਵੇ ਤੂਫਾਨਾਂ ਨੂੰ, ਅਮਨ ਡੋਲ ਵੀ ਕਰੋ ਸਲਾਮਾਂ ਝੁਕ ਝੁਕ ਕੇ
ਚੁੱਕ ਚੁੱਕ ਕੇ ਪਹਿਲਵਾਨਾਂ ਨੂੰ। ਹਜੇ ਤੱਕ ਕਿਸੇ ਪਹਿਲਵਾਨ ਦਾ ਟੈਗ ਨਹੀਂ ਹੋਇਆ, ਕਿਸੇ ਪਹਿਲਵਾਨ ਨੇ ਵੱਧ ਕੇ ਦਾ ਨਹੀਂ ਮਾਰਿਆ। ਗੱਲ ਸਮੇਂ ਦੀ ਹੈ। ਸਾਬੀ ਮਸੀਹਾਂ ਵਾਲਾ ਪਹਿਲਵਾਨ ਰੈਫਰੀ ਹੈ, ਨਾਲ ਸੋਨੂ ਸਾਡਾ ਵੀਰ ਹੈ। ਇਹ ਦੋ ਰੈਫਰੀ ਲੱਗੇ ਹੋਏ ਨੇ, ਕੁੰਡੀਆਂ ਦੇ ਸਿੰਗ ਫਸੇ ਹੋਏ ਨੇ। ਰਹਿ ਰਾਤ ਸਮਾਂ ਤਿਆਰ ਬਰ ਤਿਆਰ ਨੇ। ਇਸ ਵੇਲੇ ਦਰਸ਼ਕ ਵੀਰਾਂ ਦਾ, ਆਈਆਂ ਹੋਈਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ ਹੈ। ਐਮਐਲਏ ਸਾਹਿਬ ਮੌਜੂਦਾ ਇਸ ਵੇਲੇ ਕੁਸ਼ਤੀ ਦਾ ਨਜ਼ਾਰਾ ਤੱਕ ਰਹੇ ਨੇ। ਇਸ ਵੇਲੇ ਵੱਡੇ ਵੱਡੇ ਉਸਤਾਦ ਬੈਠੇ ਹੋਏ ਨੇ ਕੁਸ਼ਤੀ ਦੇ, ਔਰ ਨਾਲ ਕੁਸ਼ਤੀ ਪ੍ਰੇਮੀ ਦਰਸ਼ਕ ਵੀਰਾਂ ਦਾ ਵੀ ਧੰਨਵਾਦ ਕਰਦੇ ਆ।
ਉਹ ਬੱਲੇ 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 ਵੀ ਆਏ ਕਹਿੰਦੇ ਸੋਨਾ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਉਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ।
ਬਈ ਪਹਿਲਵਾਨ ਨੋਟ ਕਰ ਲੈਣ, ਪਹਿਲਵਾਨ ਨੋਟ ਕਰ ਲੈਣ ਬਈ ਜਿਹੜਾ ਕਹਿੰਦੇ ਮੈਨੂੰ ਸੋਨੂ ਦਾ ਰੈਫਰੀ ਦਾ ਫੈਸਲਾ ਮੇਰਾ ਫੈਸਲਾ ਨਹੀਂ ਹੈ, ਔਰ ਜਿਹੜਾ ਬਾਹਰ ਜਾਊਗਾ ਅਸੀਂ ਦੋਨਾਂ ਪਹਿਲਵਾਨਾਂ ਨੂੰ ਖੜੇ ਕਰਕੇ ਲਾਉਣਾ ਵਿੱਚ, ਪਿੱਛੇ ਆਪ ਨਹੀਂ ਜਾਣਾ। ਹਾਂਜੀ, ਜੇ ਫਿਰ ਦੋਨੇ ਪਹਿਲਵਾਨਾਂ ਨੂੰ ਖੜੇ ਕਰਕੇ ਲਾਵਾਂਗੇ, ਇਹ ਨੋਟ ਕਰ ਲਓ ਜੀ। ਮੈਂ ਚੰਗਿਆੜੇ ਪਹਿਲਵਾਨ ਦਾ ਧੰਨਵਾਦ ਕਰਾਂ। ਉਧਰ ਸਾਡੇ ਸੋਨੂ ਜੀ ਕੰਨ ਸਾਹਿਬ, ਮਜੀਦਾ ਪਹਿਲਵਾਨ ਜੀ, ਕਮਲ ਪਹਿਲਵਾਨ, ਆਕਾਸ਼ ਪਹਿਲਵਾਨ, ਸਾਰੇ ਵੀਰਾਂ ਦਾ, ਜੱਸੀ ਹੁਣਾਂ ਦਾ ਧੰਨਵਾਦ ਕਰਦੇ ਆ। ਸਾਰੇ ਸਟਾਰ ਇਧਰ ਲਹਿੰਬਰ ਸਿੰਘ ਜੀ ਬੈਠੇ ਹੋਏ ਨੇ, ਇਧਰ ਸਨੀ ਕਾਲਾ ਸਿੰਘਾਂ ਵਾਲੇ, ਉਧਰ ਨਾਲ ਸਾਡੇ ਦੇਸੂ ਪਹਿਲਵਾਨ ਜੀ ਪਦਮਾ ਵਾਲੇ, ਨਾਲ ਹੈ ਬੰਸਾ ਪਹਿਲਵਾਨ ਜੀ, ਤੇ ਨਾਲ ਮਰੋੜ ਮੱਲ ਪਹੁੰਚੇ ਹੋਏ ਚਮਕੌਰ ਸਾਹਿਬ ਤੋਂ। ਸਾਰਿਆਂ ਦਾ ਜਗੀਰਾ ਪਹਿਲਵਾਨ ਮਸੀਆਂ, ਸਾਰਿਆਂ ਦਾ ਕੋਟ ਕੋਟ ਧੰਨਵਾਦ ਹੈ।
ਉਧਰ ਆ ਸਾਡੇ ਐਮਐਲਏ ਸਾਹਿਬ, ਇਹਨਾਂ ਤੇ ਮਾਣ ਨੇ ਸਾਨੂੰ, ਦੁਆਬੇ ਦੇ ਧੜਕ ਜਰਨੈਲ ਨੇ। ਕਹਿੰਦੇ ਵੀ ਰਿਕਾਰਡ ਪੈਦਾ ਕਰਤੇ ਲਾਡੀ ਸਾਹਿਬ ਨੇ, ਐਨ ਵਿਕਾਸ ਕਰਾਇਆ। ਕਹਿੰਦੇ ਵੀ ਮੰਡੀ ਦਾ ਵੀ ਵਿਕਾਸ ਹੋਇਆ ਤੇ ਸਾਡੇ ਖਾੜਾ ਰੁਸਤਮ ਹਿੰਦ ਪਹਿਲਵਾਨ ਹੋਰ ਜੀ, ਉਹਦੀ ਸੜਕ ਵੀ ਬਹੁਤ ਵਧੀਆ ਜਿਹੜੀ ਬਣਾਈ ਆ। ਐਮਐਲਏ ਸਾਹਿਬ, ਤੁਹਾਡਾ ਧੰਨਵਾਦ ਆ। ਸ਼ਾਹਕੋਟ ਦੇ ਵਿੱਚ ਐਨ ਕਹਿੰਦੇ ਵਿਕਾਸ ਦੀਆਂ ਤਸਵੀਰਾਂ ਬੋਲਦੀਆਂ।
ਵਾਹ ਜੀ ਵਾਹ, ਵਿਕਾਸ ਦੀਆਂ ਤਸਵੀਰਾਂ ਬੋਲਦੀਆਂ। ਇਹ ਕਹਿੰਦੇ ਵੀ ਹਰਮਨ ਪਿਆਰੇ ਲੀਡਰ ਨੇ।
ਬਹੁਤ ਵਧੀਆ ਕੁਸ਼ਤੀ। ਆਹਾ, ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ, ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ।
ਵਾਹ ਜੀ ਵਾਹ, ਇਸ ਵੇਲੇ ਬੱਲੋ ਦਾ ਮਾਰੋ, ਇਹ ਰੁਸਤਮਾਂ ਦੀ ਧਰਤੀ ਹੈ। ਇੱਥੋਂ ਦੇ ਕਹਿੰਦੇ ਵੀ ਕੁਸ਼ਤੀ ਦੇ ਵੱਡੇ ਵੱਡੇ ਬੋਰਡ, ਕਹਿੰਦੇ ਵੀ ਲੁਧਿਆਣੇ ਤੋਂ ਸਟੇਸ਼ਨ ਤੋਂ ਸਾਢੇ ਤਿੰਨ ਸੌ ਗੱਡੀ ਪਾਸ ਹੋ ਜਾਂਦੀ ਹੈ, ਪਰ ਸਮੇਂ ਦੀਆਂ ਗੱਲਾਂ ਹੁੰਦੀਆਂ, ਕਹਿੰਦੇ ਵੀ ਟ੍ਰੇਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਸਟੇਸ਼ਨ ਮਾਸਟਰ ਜੀ ਕਦੇ ਨਹੀਂ ਬਦਲਦੇ। ਆ ਸਾਡੇ ਮਾਸਟਰ ਜੀ ਬੈਠੇ ਹੋਏ ਨੇ, ਨਾਲ ਜਰਮਨ ਤੋਂ ਸਾਡੇ ਭਰਾ ਬੈਠੇ ਨੇ। ਸਟੇਸ਼ਨ ਕਦੇ ਨਹੀਂ ਬਦਲਦੇ, ਸਟੇਸ਼ਨ ਉੱਥੇ ਹੀ ਖੜੇ ਰਹਿੰਦੇ ਆ, ਗੱਡੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਔਰ ਕੁਸ਼ਤੀ ਦੇ ਮਹਾਂਬੋੜ ਸਮਝ ਲਓ ਸਾਡੇ ਬਾਪੂ ਮਿਹਰਦੀਨ ਜੀ ਨੇ, ਉਹਨਾਂ ਦੇ ਐਨ ਵੱਡੇ।
ਲੈ ਵੀ ਮੰਗਿਆ ਸਾਡੇ ਐਮਐਲਏ ਸਾਹਿਬ, ਹੁਣ ਕਹਿੰਦੇ ਵੀ ਸ਼ਾਹਕੋਟ ਦੀ ਜਿਹੜੀ ਇਲੈਕਸ਼ਨ ਹੋ ਗਈ ਆ ਤੇ ਹੁਣ ਬਲਾਕ ਸਮਿਤੀ ਦੀ ਇਲੈਕਸ਼ਨ ਦੀ ਤਿਆਰੀ ਆ। ਕਿਉਂ ਜੀ ਐਮਐਲਏ ਸਾਹਿਬ? ਹਾਂ, ਬਲਾਕ ਸਮਿਤੀ ਦੀਆਂ ਇਲੈਕਸ਼ਨਾਂ ਹੋਣੀਆਂ ਤੇ ਸਾਡਾ ਸੋਨੂ ਸਰਪੰਚ ਵੀ ਤਿਆਰੀ ਕਰੀ ਫਿਰਦਾ ਐਤਕੀ ਐਤਕੀ ਸੋਨੂ ਸਰਪੰਚ ਵੀ ਤਿਆਰੀ ਚ ਆ। ਤੇ ਕਹਿੰਦੇ ਵੀ ਬਲਾਕ ਸਮਿਤੀ ਐਤਕੀ ਲੜਦੀ ਲੜੀ, ਸਾਰੇ ਕਿਲੀ ਵਾਲੇ ਮੇਰੇ ਨਗਰ ਵਾਲੇ ਬੈਠੇ ਆ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ, ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ ਵੀ।
ਵਾਹ ਜੀ ਵਾਹ, ਜਿੰਨੇ ਵੀ ਸਾਡੇ ਸ਼ਾਹਕੋਟ ਤੋਂ, ਜਿੰਨੇ ਵੀ ਮਹੱਲਿਆਂ ਤੋਂ, ਜਿੰਨੇ ਵੀ ਲਾਗੇ ਗਵੰਡੀ ਨਗਰਾਂ ਤੋਂ ਸੰਗਤ ਪਹੁੰਚੀ ਨੇ, ਸਾਡੇ ਵੱਲੋਂ ਭੀਮਾ ਪਹਿਲਵਾਨ ਜੀ ਵੱਲੋਂ, ਉਸਤਾਦ ਜੀ ਉਹਨਾਂ ਵੱਲੋਂ ਢੇਰ ਸਾਰੀਆਂ ਮੁਬਾਰਕਾਂ। ਔਰ ਜਿੰਨੇ ਵੀ ਕੋਚ ਸਾਹਿਬ ਉਹ ਪਹੁੰਚੇ ਨੇ, ਉਹਨਾਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ। ਕੁਸ਼ਤੀ ਚੱਲਦੀ ਹੋਈ ਖੇਡ ਦੇ ਮੈਦਾਨ ਵਿੱਚ, ਕਹਿੰਦਾ ਬਹੁਤੀ ਦੇਰ ਨਹੀਂ ਲੱਗਦੀ, ਉਹ ਬਦਲਦੇ ਆ ਮੱਥਿਆਂ ਦੀਆਂ ਲੀਕਾਂ ਨੂੰ। ਉਹ ਤੇਰਾ ਖੋਟਾ ਸਿੱਕਾ ਚੱਲੂਗਾ, ਬੇਬੇ ਸੁਨੇਹਾ ਦੇ ਸ਼ਰੀਕਾਂ ਨੂੰ। ਤੇਰਾ ਖੋਟਾ ਸਿੱਕਾ ਚੱਲੂਗਾ, ਬੇਬੇ ਸੁਨੇਹਾ ਦੇ ਸ਼ਰੀਕਾਂ ਨੂੰ।
ਉਹ ਬੱਲੇ ਬੱਲੇ ਮੰਗਿਆ, ਆ ਤਾਂ ਬਈ ਸਿਰਾ ਹੁੰਦਾ ਪਿਆ ਵੀ ਅੱਜ ਦੇ ਕੁਸ਼ਤੀ ਵੀ ਬਹੁਤ ਤੇਜ਼ ਤਰ੍ਹਾਂ ਦਾ ਮੱਲ ਯੁੱਧ ਚੱਲਦਾ ਪਿਆ। ਕਹਿੰਦੇ ਵੀ ਮੱਲਾਂ ਦਾ ਯੁੱਧ ਚੱਲਦਾ ਪਿਆ।
ਸੋਨੂ ਸੋਨੂ ਪਹਿਲਵਾਨ ਜੀ, ਅ, ਅਮਿਤ ਪਹਿਲਵਾਨ ਜੀ ਨਾਲ ਸੰਪਰਕ ਬਣਾਓ ਬੜਾ ਜੀ।
ਬਹੁਤ ਤਗੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ, ਇੱਕ ਬੰਨੇ ਤਾਜ ਤੇ ਨਾਲ ਮੁਕੇਸ਼ ਪਹਿਲਵਾਨ, ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਉਹਦੇ ਸਾਡੇ ਸੋਹਣੂ ਕੰਗ ਪੀਏ ਸਾਹਿਬ, ਨਾਲ ਸਾਡੇ ਮਜੀਤਾ ਪਹਿਲਵਾਨ ਜੀ, ਮਾਨ ਸਾਨੂੰ ਐਮਐਲਏ ਸਾਹਿਬ ਤੇ ਬਹੁਤ ਤਕੜਾ ਮੁਕਾਬਲਾ ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ। ਅੱਜ ਸਾਡੇ ਲਹਿੰਦਰ ਸਿੰਘ ਜੀ ਪਹਿਲਵਾਨ ਜੀ, ਸ਼ਾਹਕੋਟ ਦੁਆਬੇ ਦਾ ਮਾਣ ਹੈ ਕੁਸ਼ਤੀ। ਐਨ ਕਹਿੰਦੇ ਵੀ ਤਾਜ ਪਹਿਲਵਾਨਾਂ ਗੂੜੀਆਂ ਰਿਸ਼ਤੇਦਾਰੀਆਂ, ਬੱਲੇ ਬੱਲੇ ਹੁੰਦੀ ਪਈ। ਲੈ ਵੀ ਤਾਜ ਤੇ ਮੁਕੇਸ਼, ਕੋਈ ਸੋਚਦਾ ਮੰਗਿਆ ਤਾਜ ਜਿੱਤੇਗਾ, ਕੋਈ ਸੋਚਦਾ ਮੁਕੇਸ਼ ਜਿੱਤੇਗਾ। ਆ ਸ਼ੱਕ ਤਾਂ ਮੇਰੇ ਵੀਰੋ ਰਹਿਣੀ ਆ। ਛਿੰਝ ਮੇਲਾ ਕਹਿੰਦੇ ਸ਼ਾਹਕੋਟ ਦੀ ਧਰਤੀ ਉਸਤਾਦ ਭੀਮੇ ਪਹਿਲਵਾਨ ਦਾ, ਧੱਕ ਤਾਂ ਮੇਰੇ ਵੀਰੋ ਪੈਣੀ ਆ।
ਧੱਕ ਤਾਂ ਮੇਰੇ ਵੀਰੇ ਪੈਣੀ ਹੈ। ਉਸਤਾਦਾਂ ਦੀਆਂ ਮਾਰਾਂ ਖਾਣੀਆਂ ਪੈਂਦੀਆਂ, ਦੁੜਕੇ ਪੀਣੇ ਪੈਂਦੇ ਨੇ, ਖਾੜੇ ਦੇ ਵਿੱਚ ਡੇਲੀ ਆਉਣਾ ਪੈਂਦਾ ਹੈ, ਰੱਸੀਆਂ ਤੇ ਚੜਨਾ ਪੈਂਦਾ ਹੈ, ਖਾੜੇ ਕਹੀਆਂ ਨਾਲ ਗੁੱਡਣੇ ਪੈਂਦੇ ਨੇ, ਬਦਾਮ ਰਗੜ ਕੇ ਪੀਣੇ ਪੈਂਦੇ ਨੇ। ਮੇਰੇ ਵੀਰੋ, ਚੰਗੀਆਂ ਖੁਰਾਕਾਂ, ਚੰਗੇ ਮੱਲਾਂ ਦੀ ਗੱਲ ਜਿਹੜੀ ਹੈ ਸਾਹਮਣੇ ਖੇਡ ਦੇ ਮੈਦਾਨ ਵਿੱਚ ਹੈ। ਮੇਰੇ ਵੀਰੋ, ਕੌਣ ਜਿੱਤੂਗਾ, ਕੌਣ ਹਾਰੂਗਾ, ਗੱਲ ਸਮੇਂ ਦੀ। ਸਾਹਮਣੇ ਪਹਿਲਵਾਨ ਮਾਰੋ ਦਾ ਮਾਰੋ, ਕੁਸ਼ਤੀ ਨੂੰ ਗਰਮ ਕਰੀਏ। ਦਰਸ਼ਕ ਵੀਰੋ ਕੋ ਤਾੜੀ ਮਾਰੋ ਜ਼ੋਰ ਨਾਲ, ਸਾਰੇ ਨੂੰ ਬੇਨਤੀ, ਤਾੜੀ ਮਾਰੋ ਜ਼ੋਰ ਨਾਲ, ਕੁਸ਼ਤੀ ਨੂੰ ਗਰਮ ਕਰੀਏ।
ਮੰਗੇ ਰੈਫਰੀ ਭਰਾ ਲੋ ਬੇਨਤੀ ਆ ਭਰਾ ਜੀ, ਕਿਸੇ ਨੇ ਫੌਲ ਨਹੀਂ ਮਾਰਨਾ, ਪਿਆਰ ਨਾਲ ਕੁਸ਼ਤੀ ਲਾਓ, ਕਿਉਂਕਿ ਰੈਫਰੀ ਜੀ ਵੱਲੋਂ ਬੇਨਤੀ ਆ, ਪਿਆਰ ਨਾਲ ਕੁਸ਼ਤੀ ਲਾਓ। ਹਾਂ, ਜੇ ਆਪ ਫੌਲ ਮਾਰੋਗੇ, ਆਪ ਤੁਸੀਂ ਜ਼ਿੰਮੇਵਾਰ ਆ।
ਹਾਂ,
ਕਿਸੇ ਨੇ ਫੌਲ ਨਹੀਂ ਮਾਰਨਾ। ਮੰਗਿਆ ਕਹਿੰਦਾ ਮੈਂ ਕੀ ਆਣਾ, ਕਿੱਥੋਂ ਪਹਿਲਵਾਨ ਵੱਜਦੇ,
ਇੱਧਰੋਂ ਜਹਾਜ਼ਾਂ ਦੇ ਨਹੀਂ ਰੋੜੇ ਵੱਜਦੇ,
ਕਦੇ ਨਾ ਭੜਾਕੂ ਮੋੜ ਅਰੇ ਡਿਗਰੀ,
ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ।
ਜਿਹੜੀ ਮਾਵਾਂ ਦੀ ਛਾਤੀ ਚੋਂ ਮਿਲਦੀ ਦਲੇਰੀ,
ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ,
ਤੇ ਪੈਕਟਾਂ ਦੇ ਦੁੱਧ ਕਿੱਥੋਂ
ਦਿੰਦੇ ਸੋਹਣਿਆ। ਜੋ ਮਾਵਾਂ ਦੀਆਂ ਛਾਤੀਆਂ ਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ।
ਮੰਗਿਆ ਕਹਿੰਦਾ ਬਾਪੂ ਪੂਰੀ ਮੱਝ ਲਿਆਵੇ,
ਵੀਰੋ ਦੁੱਧ ਡੈਰੀ ਨਾ ਜਾਵੇ,
ਚਾਰ ਬੱਕਰੇ ਦਾ ਫਿਰ ਪਾਉਣਾ ਹੀ ਪੈਂਦਾ।
ਇਹ ਪੁੱਤ ਨੂੰ ਭਲਵਾਨ ਬਣਾਉਣਾ ਸੰਧੂਓ,
ਉਹ ਘਰ ਤਾਂ ਬਈ ਖਵਾਉਣਾ ਹੀ ਪੈਂਦਾ।
ਘਰ ਤਾਂ ਬਈ ਖਵਾਉਣਾ ਪੈਣਾ ਹੈ, ਘਰ ਤਾਂ ਖਵਾਉਣਾ ਪੈਣਾ ਹੈ। ਗੱਲਾਂ ਘਰ ਖਾ ਕੇ ਮੱਲ ਬਣਦੇ ਨੇ ਔਰ ਅੱਜ ਮੱਲਾਂ ਦੀ ਕੀਮਤ ਬਹੁਤ ਵੱਡੀ ਹੈ। ਸਾਡੇ ਕੁਸ਼ਤੀ ਦੇ ਸਪਾਂਸਰ ਸਾਹਿਬ ਬੈਠੇ ਨੇ, ਸਾਰੇ ਸਪਾਂਸਰਾਂ ਦਾ ਧੰਨਵਾਦ।
ਹਾਂ, ਦਸ ਮਿੰਟ ਕੁਸ਼ਤੀ ਹੋ ਚੁੱਕੀ। ਸਾਡੀ ਭਲਵਾਨ ਜੀ ਕਿੰਨਾ ਟਾਈਮ ਸੀ? ਹਾਂ, ਵੀਹ ਮਿੰਟ ਟਾਈਮ ਆ ਕੁਸ਼ਤੀ ਦਾ। ਬੱਲੇ ਬੱਲੇ ਗਰਮ ਕਰੋ ਭਲਵਾਨ ਜੀ ਕੁਸ਼ਤੀ, ਮਾਰੋ ਵੀ ਦਾ ਪੇਚਾ। ਅੱਜ ਪੰਚਾਇਤਾਂ ਪੁੱਜੀਆਂ ਹੋਈਆਂ ਨੇ, ਕੁਸ਼ਤੀਆਂ ਵੱਜਣੀਆਂ ਨੇ, ਕਿਉਂਕਿ ਕੁਸ਼ਤੀਆਂ ਵੱਜਣੀਆਂ ਨੇ। ਬਹੁਤ ਵਧੀਆ ਕੁਸ਼ਤੀ। ਮੁਕੇਸ਼ ਦੀ ਗੱਲ ਕਰਾਂ ਜਾਂ ਤਾਜ ਦੀ ਗੱਲ ਕਰਾਂ, ਐਨ ਸਿਰੇਦਾਰ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ।
ਵਾਹ, ਇਧਰਲੇ ਪਾਸੇ ਕੁਸ਼ਤੀ ਨੂੰ ਗਰਮ ਕਰਾਂਗੇ। ਮੈਂ ਬੇਨਤੀ ਕਰੂੰਗਾ ਦੋਨਾਂ ਪਹਿਲਵਾਨਾਂ ਨੂੰ, ਇਹ ਰੁਸਤਮ ਬਾਪੂ ਮਿਹਰਦੀਨ ਦੇ ਨਗਰੀ ਹੈ, ਕਿਉਂਕਿ ਉਹਨਾਂ ਨੇ ਆਪ ਅਨੇਕਾਂ ਕੁਸ਼ਤੀਆਂ ਲੜੀਆਂ ਹੈ। ਕੈਨੇਡਾ, ਇੰਗਲੈਂਡ, ਈਰਾਨ, ਈਰਾਨ ਦੀ ਸਭ ਤੋਂ ਵੱਡੀ ਪਹਿਲਵਾਨੀ ਹੈ। ਮੇਰੇ ਵੀਰੋ, ਇੱਥੇ ਕਾਲਾ ਪਹਿਲਵਾਨ ਹੋਇਆ ਹੈ, ਭੀਮਾ ਪਹਿਲਵਾਨ ਹੋਇਆ ਹੈ, ਲਿੰਬਰ ਵੀ ਸਾਡਾ ਸ਼ਾਹਕੋਟੀਆ ਪਹਿਲਵਾਨ ਹੈ ਔਰ ਬਾਦਸ਼ਾਹ ਪਹਿਲਵਾਨ, ਕਾਲਾ ਟੁੰਡਾ ਪਹਿਲਵਾਨ ਮਹਾਰਾਜ ਅਲੀਆ, ਇਦਾਂ ਦੇ ਕਹਿੰਦੇ ਵੀ ਅਨੇਕਾਂ ਸ਼ਾਗਿਰਦ ਜਿਹੜੇ ਹੈ ਉਹ ਬਾਪੂ ਮਿਹਰਦੀਨ ਦੇ ਹੱਥੋਂ ਤਿਆਰ ਹੋਏ ਨੇ।
ਇਹ ਸ਼ਾਹਕੋਟ ਦੇ ਵਿੱਚੋਂ ਤਿਆਰ ਹੋਏ ਨੇ। ਇਹ ਗੱਲਾਂ ਉਹਨਾਂ ਦੀਆਂ, ਇਹ ਇਹ ਗੱਲਾਂ ਉਹਨਾਂ ਦੀਆਂ। ਸੇਬ ਸੇਬ ਹੁੰਦੇ ਨੇ, ਕੇਲੇ ਕੇਲੇ ਹੁੰਦੇ ਨੇ, ਰੁਪਈਏ ਰੁਪਈਏ ਹੁੰਦੇ ਨੇ, ਤੇਲੇ ਤੇਲੇ ਹੁੰਦੇ ਨੇ, ਗੁਰੂ ਗੁਰੂ ਹੁੰਦੇ ਨੇ, ਚੇਲੇ ਚੇਲੇ ਹੁੰਦੇ ਨੇ, ਗੁਰੂ ਗੁਰੂ ਹੁੰਦੇ ਨੇ, ਚੇਲੇ ਚੇਲੇ ਹੁੰਦੇ ਨੇ, ਗੁਰੂ ਗੁਰੂ ਹੁੰਦੇ ਨੇ, ਚੇਲੇ ਚੇਲੇ ਹੁੰਦੇ ਨੇ। ਆਜਾ ਦਵਿੰਦਰ।
ਓ ਬੱਲੇ ਬੱਲੇ ਵੀ ਇਸ ਟਾਈਮ ਕਹਿੰਦੇ ਕੁਸ਼ਤੀ ਸਿਰੇ ਚੱਲਦੀ ਪਈ। ਜਦੋਂ ਬਾਪੂ ਮਿਹਰਦੀਨ ਦੀ ਗੱਲ ਕੀਤੀ, ਜੋਗਿੰਦਰ ਲੱਦੜ ਵਰਗੇ ਮੱਲ ਤਿਆਰ ਕੀਤੇ ਨੇ। ਜੋਗਿੰਦਰ ਲੱਦੜ ਦਾ ਵੱਡਾ ਨਾਂ ਕੁਸ਼ਤੀ ਜਗਤ ਵਿੱਚ। ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ ਕਹਿੰਦਾ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ ਆ, ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ ਆ। ਕਈ ਵਾਰੀ ਅੱਖਾਂ ਉੱਤੇ ਬੰਨ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਆ। ਐਵੇਂ ਲੋਕੀ ਕਹਿੰਦੇ ਦਿਨ ਚੰਗੇ ਉਡੀਕਦੇ, ਦਿਨ ਚੰਗੇ ਆਦੇ ਨਹੀਂ ਲਿਆਉਣੇ ਪੈਂਦੇ ਆ।
ਹਾਂ, ਚੰਗੇ ਦਿਨ ਉਡੀਕਦੇ ਤੇ ਲੋਕੀ ਚੰਗੇ ਦਿਨ ਲਿਆਉਣੇ ਪੈਂਦੇ ਆ, ਮਿਹਨਤਾਂ ਕਰਨੀਆਂ ਪੈਂਦੀਆਂ। ਉਹ ਮੁੰਡੇ ਜੀਦਾਰੀ ਦਿਖਾਓ, ਮੋਹਰੇ ਸੀਜ਼ਨ ਹੈ, ਮੋਹਰੇ ਸੀਜ਼ਨ ਹੈ। ਉਸਤਾਦ ਲੋਕ ਬੈਠੇ ਨੇ, ਪਹਿਲਵਾਨ ਬੈਠੇ ਨੇ। ਗੱਲ ਜਿੱਤਣ ਦੀ ਨਹੀਂ ਹੁੰਦੀ, ਗੱਲ ਹਾਰਨ ਦੀ ਨਹੀਂ ਹੁੰਦੀ। ਜਿੱਤਣ ਜਿੱਤਣ ਹਰ ਕੋਈ ਕਹਿੰਦਾ, ਹਾਰ ਨਾ ਖੇਡ ਫਕੀਰਾ। ਉਹ ਜਿੱਤਣ ਦਾ ਮੁੱਲ ਕੌਡੀ ਪੈਂਦਾ ਤੇ ਹਾਰਨ ਦਾ ਮੁੱਲ ਹੀਰਾ। ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ।
ਓ ਬੱਲੇ ਬੱਲੇ ਵੀ ਕਹਿੰਦਾ ਜੇ ਤੂੰ ਚਾਹੁੰਦਾ ਤੂਫਾਨ ਥੰਮਣਾ, ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ, ਤੇ ਤਾਂ ਇੱਕੋ ਵਾਰੀ ਸਭੇ ਪੌੜੀਆਂ ਨਹੀਂ ਚੜ੍ਹ ਹੋਣੀਆਂ। ਕਾਕਾ ਸਾਡੀਆਂ ਸਾਡੀਆਂ ਰੀਸਾਂ ਨੀ ਤੇਤੋਂ ਕਰ ਹੋਣੀਆਂ।
ਹੋਰ ਹੁਣੀਆਂ। ਉਹਲੇ ਪਾਸੇ ਕੇਸ਼ ਕਹਾਲੀ ਵਾਲਾ ਹੈ, ਕਹਿੰਦੇ ਟੀਨੂ ਪਹਿਲਵਾਨ ਜੀ ਉਸਤਾਦ ਜੀ ਪਹੁੰਚੇ ਹੋਏ ਨੇ। ਐਨ ਕਹਿੰਦੇ ਨਾਲ ਬੱਲੇ ਬੱਲੇ ਕਰਾਉਂਦੇ ਹੋਏ ਨੇ ਤਾਜ। ਉਧਰ ਸਾਡੇ ਲਿੰਬ ਸਿੰਘ ਜੀ ਨਾਲ ਸਨੀ ਜੀ ਨਾਲ ਨਿਸ਼ਾਨ ਸ਼ੇਰੋ ਕਹਿੰਦੇ ਮਨ ਨੂੰ ਲੈ ਕੇ ਪਹੁੰਚੇ ਹੋਏ ਨੇ। ਧੰਨਵਾਦ ਕਰਦੇ ਖਾਣਾ ਉਹਨਾਂ ਨੇ। ਬੱਲੇ ਬੱਲੇ ਹੋਈ ਪਈ ਹੈ, ਮਾਲਕ ਮਿਹਰ ਕਰੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਆਉਂਦੇ ਸਾਲ ਨੂੰ ਫਿਰ ਇਸੇ ਜਗ੍ਹਾ ਤੇ ਬਾਰਾਂ ਮਹੀਨੇ ਤਿੰਨ ਸੌ ਪੈਂਹਠ ਦਿਨ ਬਾਅਦ, ਬਵੰਜਾ ਹਫ਼ਤਿਆਂ ਬਾਅਦ ਫਿਰ ਮੇਲੇ ਹੋਣਗੇ। ਤਿੰਨ ਸੌ ਪੈਂਹਠ ਦਿਨ ਬਾਅਦ ਫਿਰ ਮੇਲੇ ਲੱਗਣਗੇ ਇਸੇ ਗਰਾਊਂਡ ਦੇ ਵਿੱਚ।
ਹੈਲੋ। ਲੈ ਬਈ, ਜਿੰਨੇ ਵੀ ਕੁਸ਼ਤੀ ਪ੍ਰੇਮੀ ਇੱਥੇ ਪਹੁੰਚੇ ਹੋਏ ਆ, ਮੇਰੇ ਵੀਰ ਜਾਇਓ ਕੋਈ ਨਾ। ਤੁਹਾਨੂੰ ਇੱਥੋਂ ਅਖਾੜੇ ਵਿੱਚੋਂ ਇੱਕ ਪਹਿਲਵਾਨ ਅਸੀਂ ਜੇਤੂ ਕਰਕੇ ਕੱਢਣਾ, ਕੁਸ਼ਤੀ ਬਰਾਬਰ ਬਿਲਕੁਲ ਨਹੀਂ ਹੋਣੀ। ਇਸ ਕਰਕੇ ਮੇਰੇ ਵੀਰ ਕੋਈ ਨਾ ਜਾਇਓ। ਕੁਸ਼ਤੀ ਦਾ ਰਿਜ਼ਲਟ ਹਰ ਹਾਲਤ ਦੇ ਵਿੱਚ ਆਊਗਾ, ਜ਼ਰੂਰ ਆਊਗਾ, ਕਿਸੇ ਫਾਰਮੂਲੇ ਨਾਲ ਆਵੇ। ਇਸ ਕਰਕੇ ਜਿੰਨਾ ਅੱਗੇ ਸਮਾਂ ਕੱਢਿਆ ਤੁਸੀਂ, ਪਰ ਦਸ ਕੁ ਮਿੰਟ ਹੋਰ ਰਹਿ ਗਏ ਆ, ਦਸਾਂ ਮਿੰਟਾਂ ਦੀ ਗੱਲ ਆ ਸਾਰੀ, ਦਸਾਂ ਮਿੰਟਾਂ ਵਿੱਚ ਰਿਜ਼ਲਟ ਆ ਜਾਣਾ। ਇਸ ਕਰਕੇ ਮੇਰੇ ਵੀਰ ਸਾਰੇ ਸਹਿਯੋਗ ਦਿਓ, ਕੋਈ ਨਾ ਜਾਇਓ, ਕੁਸ਼ਤੀ ਵੇਖ ਕੇ ਜਾਇਓ, ਕਿਹੜਾ ਪਹਿਲਵਾਨ ਜਿੱਤਦਾ ਕਿਹੜਾ ਹਾਰਦਾ ਉਹ ਤੁਸੀਂ ਵੇਖ ਕੇ ਜਾਇਓ। ਸਾਡੇ ਵਿੱਚ ਮੈਂ ਗਲਤੀ ਕਰ ਗਿਆ ਕਿ ਸਰਦਾਰ ਗੁਲਜ਼ਾਰ ਸਿੰਘ ਜੀ ਥਿੰਦ ਨਵੇਂ ਪ੍ਰਧਾਨ ਪਹੁੰਚੇ ਆ, ਉਹਨਾਂ ਨੂੰ ਵੀ ਜੀ ਆਇਆਂ, ਧੰਨਵਾਦ ਜੀ। ਆ ਲੈ।
ਹਾਂਜੀ ਭਲਵਾਨ ਜੀ, ਬਹੁਤ ਬਹੁਤ ਧੰਨਵਾਦ ਆ। ਕੁਸ਼ਤੀ ਬਹੁਤ ਸਿਰੇ ਦਾ ਚੱਲਦੀ ਪਈ। ਕਹਿੰਦਾ ਮੁੰਡਾ ਮੁੱਢ ਤੋਂ ਹੀ ਸ਼ੌਂਕੀ ਆ ਰਿਸਕ ਲੈਣ ਦਾ, ਆਉਂਦਾ ਏ ਸਵਾਦ ਗੱਲ ਮੂੰਹ ਦੇ ਉੱਤੇ ਕਹਿਣ ਦਾ, ਤੇ ਤੂੰ ਕੋਰੀਆਂ ਕਰਾਰੀਆਂ ਨਹੀਂ ਜਲ ਹੋਣੀਆਂ ਕਾਕਾ, ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇ ਤੋਂ ਕਰ ਹੋਣੀਆਂ। ਬਹੁਤ ਤਕੜੀ ਕੁਸ਼ਤੀ, ਬੱਲੇ ਬੱਲੇ, ਸ਼ਾਬਾ ਸ਼ਾਬਾ ਵੀ। ਦਰਸ਼ਕੋ ਬਾਇਓ ਟੇਕ ਕੇ ਦੋ ਮਿੰਟ ਪੱਬਾਂ ਭਾਰ ਦਰਸ਼ਕੋ ਪਏ ਨੇ। ਕੁਸ਼ਤੀ ਸਿਰ ਦਾ ਚੱਲਦੀ ਪਈ, ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ। ਕਹਿੰਦਾ ਜੇ ਨਿਭਾਉਣੀ ਨਹੀਂ ਸੀ ਆਉਂਦੀ, ਨਾ ਲਾਇਓ ਕਿਸੇ ਨਾਲ ਯਾਰੀ, ਤਿੰਨੇ ਚੰਗੇ ਕੰਮ ਆਉਂਦੇ ਆ, ਚੇਲਾ ਖੁਰਪਾ ਤੇ ਖਿਡਾਰੀ, ਤਿੰਨੇ ਚੰਗੇ ਕੰਮ ਆਉਂਦੇ ਆ ਜੀ।
ਬੇ ਸੋਨੂ, ਸੋਨੂ ਭਲਵਾਨ ਜੀ, ਸੋ ਇੱਧਰ ਮੇਰੇ ਨਾਲ ਸੰਪਰਕ ਬਣਾਇਓ। ਸੋਨੂ ਆ ਜਾ ਮਾੜਾ ਜਿਹਾ।
ਆ ਦਰਸ਼ਕਾਂ ਨੂੰ ਬੇਨਤੀ ਆ, ਬਹਿ ਜਾਓ ਬਾਈ, ਇਹ ਕੁਸ਼ਤੀ ਦਾ ਮੁਕਾਬਲਾ
ਮੈਂ ਉਹੀ ਗੱਲ ਕਰਨ ਲੱਗਾ ਵੀ ਭਾਈ ਉਹਨਾਂ ਨੂੰ ਸਾਬੀ ਭਲਵਾਨ ਜੀ ਆ ਸੋਨੂ ਨਾਲ ਸੰਪਰਕ ਬਣਾਓ ਜਰਾ।
ਬੱਲੇ ਬੱਲੇ, ਸ਼ਾਬਾ ਸ਼ਾਬਾ। ਹਾਂਜੀ ਭਲਵਾਨ ਜੀ, ਮਾਰੋ ਵੀ ਦਾ ਪੇਚਾ ਕਰੋ, ਕੁਸ਼ਤੀ ਗਰਮ ਆ। ਦਰਸ਼ਕ ਜਿਹੜੇ ਪੱਬਾਂ ਭਾਰ ਹੋਏ ਪਏ ਨੇ। ਉਧਰ ਐਮਐਲਏ ਸਾਹਿਬ ਆਪਣੇ ਕੀਮਤੀ ਕੰਮ ਕਾਰ ਛੱਡ ਕੇ ਅੱਜ ਦੀ ਕੁਸ਼ਤੀ ਦਾ ਨਜ਼ਾਰਾ ਤੱਕਦੇ ਹੋਏ ਸਾਡੇ ਦੁਆਬੇ ਦਾ ਨਿਧੜਕ ਜਰਨੈਲ ਐਮਐਲਏ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰਵਾਲੀਆ ਸਾਹਿਬ ਮੰਗਿਆ ਮਾਣ ਆ ਇਹਨਾਂ ਤੋਂ।
ਬਈ ਦਰਸ਼ਕ ਵੀਰੋ ਜਾਇਓ ਨਾ, ਅਸੀਂ ਵਾਰ-ਵਾਰ ਕੁਸ਼ਤੀ ਦੀ ਗੱਲ ਕਰਦੇ ਹਾਂ ਕਿ ਤੁਸੀਂ ਬਹੁਤ ਭਾਗਾਂ ਵਾਲੇ ਆ ਜਿਹੜੇ ਕੁਸ਼ਤੀ ਦੇਖ ਰਹੇ ਹੋ। ਮੈਂ ਬੇਨਤੀ ਆ ਵੀ ਪੰਦਰਾਂ ਮਿੰਟ ਤੋਂ ਉੱਪਰ, ਯਾਨੀ ਕਿ ਤਕਰੀਬਨ ਸੋਲਾਂ ਮਿੰਟ ਕੁਸ਼ਤੀ ਚੱਲ ਗਈ ਆ ਤੇ ਚਾਰ ਕੁ ਮਿੰਟ ਰਹਿੰਦੇ ਆ ਕੁਸ਼ਤੀ ਦੇ, ਤੇ ਫਿਰ ਉਸ ਤੋਂ ਬਾਅਦ ਇਹਦਾ ਰਿਜ਼ਲਟ ਅੱਗੇ ਲਹਿੰਬਰ ਸਿੰਘ ਜੀ ਉਹਨਾਂ ਨੇ ਦੱਸਿਆ ਵੀ ਆਪਾਂ ਜ਼ਰੂਰ ਇਹਦਾ ਕੋਈ ਰਿਜ਼ਲਟ ਲੈਣਾ ਹੈ। ਸੋ ਚਾਰ ਕੁ ਮਿੰਟ ਕੁਸ਼ਤੀ ਦੇ ਬਾਕੀ ਨੇ ਤੇ ਪੰਜ ਸੱਤ ਮਿੰਟ ਦੀ ਵੇਟ ਕਰੋ, ਫਿਰ ਇਹਦਾ ਜਿਹੜਾ ਫੈਸਲਾ ਆਪਾਂ ਜ਼ਰੂਰ ਲਵਾਂਗੇ। ਚੱਲ ਕਰ ਦਵਿੰਦਰਾ ਗੱਲ।
ਆ ਬੱਲੇ ਬੱਲੇ ਬੱਲੇ, ਬਹੁਤ ਤਕੜਾ ਮੁਕਾਬਲਾ ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ। ਕਹਿੰਦਾ ਗੁੰਦਵੇਂ ਸਰੀਰ ਹਿੱਕਾ ਗੱਜ ਗੱਜ ਚੌੜੀਆਂ, ਮਾਰਦੇ ਨੇ ਡੰਡ ਨਾਲੇ ਖਿੱਚ ਲੈਣ ਪੌੜੀਆਂ, ਸ਼ੇਰੇ ਗੱਲ ਮਜਾਰੀ ਸ਼ਾਨ ਦੰਗਲਾਂ ਦੀ ਬੰਦੇ। ਕਹਿੰਦਾ ਮਿਹਨਤਾਂ ਦੇ ਨਾਲ ਯਾਰੋ ਸੀਨੇ ਰਨ ਤੰਦੇ, ਕਹਿੰਦਾ ਵੀ ਮਿਹਨਤਾਂ ਦੇ ਨਾਲ ਯਾਰੋ ਸੀਨੇ ਰਨ ਤੰਦੇ। ਬਹੁਤ ਵਧੀਆ ਕੁਸ਼ਤੀ, ਬੱਲੇ ਬੱਲੇ, ਸ਼ਾਬਾ ਸ਼ਾਬਾ ਵੀ। ਐਨ ਕਹਿੰਦੇ ਸੇਵਾਦਾਰ ਮੁਕਾਬਲਾ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ ਕੁਸ਼ਤੀ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਬੱਲੇ ਜਵਾਨੋ ਲਾ ਦਿਓ ਜ਼ੋਰ। ਕਹਿੰਦਾ ਕਦੇ ਉੱਤੇ ਕਦੇ ਥੱਲੇ, ਕਦੇ ਤਾਂ ਸੰਭਾਲੇ ਜਾਂਦੇ ਸਾਤੋਂ ਨੋਟ ਨਾ, ਕਦੇ ਤਾਂ ਜੇਬਾਂ ਖਾਲੀ ਰਹਿੰਦੀਆਂ। ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਤੇ ਸਦਾ ਨਹੀਂ ਉਹ ਜੱਗ ਤੇ ਚੜਾਈਆਂ ਰਹਿੰਦੀਆਂ। ਬਹੁਤ ਤਕੜੀ ਕੁਸ਼ਤੀ, ਬੱਲੇ ਬੱਲੇ, ਲਾਓ ਵੀ ਜ਼ੋਰ ਬੱਲੋ, ਲਾ ਦਿਓ ਜ਼ੋਰ ਵੀ ਬੱਲੇ। ਇੱਕ ਬੰਨੇ ਮੁਕੇਸ਼, ਨਾਲ ਕਹਿੰਦੇ ਤਾਜ ਪਹਿਲਵਾਨਾ, ਹਰ ਕੁੰਡੀਆਂ ਦੇ ਸਿੰਗ ਫਸੇ ਪਏ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਚੱਲ ਪਈ। ਬੱਲੇ ਬੱਲੇ, ਸ਼ਾਵਾ ਸ਼ਾਵਾ, ਬੱਲੇ ਜਵਾਨੋ, ਮਾਰੋ ਦਾ ਪੇਚਾ। ਫੇਰ ਨਬੇੜੇ ਹੋਣੇ ਆ, ਫੇਰ ਨਬੇੜੇ ਹੋਣੇ ਆ। ਬੱਲੇ ਤੇਰੇ ਤਾਜ ਮੁਕੇਸ਼, ਤਾਜ ਮੁਕੇਸ਼। ਐਸੇ ਨਾਲ ਕੁਸ਼ਤੀ ਖੇਡ ਦੇ ਮੈਦਾਨ ਵਿੱਚ।
ਹੈਲੋ, ਟੇਕੋ ਦੇ ਅਮਰ ਰਿਪੋਰਟ ਕਰੋ ਭਾਜੀ, ਪੈਸੇ ਲੈ ਲਓ, ਮੁੜ ਕੇ ਦੇਣੇ ਨਾ ਕੁਛ ਅਸੀਂ।
ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਵੀ। ਐ ਸਿਰੇ ਦਾ ਮੁਕਾਬਲਾ ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ। ਬਹੁਤ ਤਕੜੀ ਕੁਸ਼ਤੀ ਵੀ ਆਖਾੜੇ ਪਾਸੇ ਵਿੱਚ। ਕੋਈ ਸੋਚਦਾ ਮੁਕੇਸ਼ ਜਿੱਤੇਗਾ, ਕੋਈ ਸੋਚਦਾ ਤਾਜ ਜਿ- ਜਿੱਤੇਗਾ। ਇਹ ਸ਼ੱਕ ਤਾਂ ਮੇਰੇ ਵੀਰਿਓ ਰਹਿਣੀ ਆ। ਛਿੰਝ ਮੇਲਾ ਸਾਡੇ ਉਸਤਾਦ ਜੀ ਭੀਮੇ ਪਹਿਲਵਾਨ ਦਾ। ਧੱਕ ਤਾਂ ਧੱਕ ਤਾਂ ਮੇਰੇ ਵੀਰੇ ਪੈਣੀ ਆ।
ਜੀ ਬਸ ਕਰੋ, ਭਲਵਾਨਾਂ ਦੇ ਬੋਲਦੇ ਹੋ।
ਪਹਿਲਵਾਨਾਂ ਦੇ ਬੋਲਦੇ ਆ, ਹੋਰ ਕਾਤੇ ਯਾਰ ਇਦਾਂ ਨਾ ਬੋਲਿਆ ਕੋਈ, ਲੈਵ ਚੱਲਦਾ ਹੋਵੇ। ਬਹੁਤ ਵਧੀਆ, ਬੱਲੇ ਤੇਰੇ ਤਾਜ। ਹੈਲੋ, ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਚੱਲਦੀ ਪਈ। ਇੱਕ ਬੰਨੇ ਮੁਕੇਸ਼ ਪਹਿਲਵਾਨ ਆ, ਐਨ ਕੁੰਜਕਾਂ ਦੇ ਸਿੰਘ ਫਸੇ ਪਏ।
ਹੈਲੋ।
ਕਰਨ ਭਾਂ ਜਿੱਥੇ ਵੀ ਹੋਵੇ ਸਟੇਜ ਤੇ ਆ ਜਾਵੇ, ਖਾੜੇ ਨੂੰ ਸਲਾਮੀ ਦੇਵੇ ਕੱਲ।
ਬਹੁਤ ਵਧੀਆ ਕੁਸ਼ਤੀ, ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਵੀ, ਬੱਲੇ ਜਵਾਨਾ। ਆਹਾ, ਹੈ ਸਿਰੇ ਦਾ ਮੁਕਾਬਲਾ ਚੱਲਦਾ ਪਿਆ ਵੀ। ਇੱਕ ਬੰਨੇ ਮੁਕੇਸ਼ ਦੇ ਨਾਲ ਕਹਿੰਦੇ ਵੀ ਤਾਜ ਪਹਿਲਵਾਨ। ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਐਨ ਮੁੰਡਿਆਂ ਦਾ ਜ਼ੋਰ ਪੂਰਾ ਲੱਗ ਗਿਆ ਬਈ। ਬਹੁਤ ਵਧੀਆ, ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਵੀ। ਹਾਲੇ ਕਹਿੰਦੇ ਵੀ ਤੀਰ ਕਮਾਨ ਵਿੱਚ ਆ, ਅਜੇ ਤਾਂ ਕੁਝ ਵੀ ਹੋ ਸਕਦਾ। ਅਜੇ ਤਾਂ ਦੋਵੇਂ ਗੱਭਰੂ ਵਿੱਚ ਮੈਦਾਨ ਆ, ਕੁਝ ਵੀ ਹੋ ਸਕਦਾ। ਸਾਡੇ ਸੁੱਚਾ ਪਹਿਲਵਾਨ ਜੀ, ਧੰਨਵਾਦ ਹੈ ਜੀ। ਐਨ ਕਹਿੰਦੇ ਕੁੰਜਕਾਂ ਦੇ ਸਿੰਘ ਫਸੇ ਪਏ। ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਵੀ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਇੱਕ ਬੰਨੇ ਤਾਜ, ਨਾਲ ਮੁਕੇਸ਼। ਐਨ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਵੀ। ਬਹੁਤ ਵਧੀਆ ਮੁਕਾਬਲਾ ਸਾਹਮਣੇ ਆ ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ ਜੀ। ਬੱਲੇ ਜਵਾਨੋ, ਕਹਿੰਦੇ ਵੀ ਘੜੀ ਦੀਆਂ ਸੂਈਆਂ ਵੀ ਟਕ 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 ਕਰਦੀਆਂ ਪਈਆਂ, ਠੱਕ ਠੱਕ ਦੀ ਆਵਾਜ਼ ਆਉਂਦੀ। ਇੱਕ ਮਿੰਟ ਬਾਕੀ ਆ ਬਈ, ਇੱਕ ਮਿੰਟ ਬਾਕੀ ਆ ਪਹਿਲਵਾਨ ਜੀ, ਇੱਕ ਮਿੰਟ ਬਾਕੀ ਆ। ਕਹਿੰਦਾ ਜਦ ਲੋਹਾ ਕਰਦਾ ਲੋਹੇ ਨੂੰ, ਫਿਰ ਭਾਂਬੜ ਮੱਚਦੇ ਅੰਗਿਆਰਿਆਂ ਦੇ। ਆ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ ਤੇ ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ, ਤੇ ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ। ਬੱਲੇ ਤੇਰੇ ਤਾਜ, ਨਾਲ ਮੁਕੇਸ਼ ਆ। ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਇਹ ਤਾਂ ਬੱਲੇ ਬੱਲੇ, ਸ਼ਾਬਾ ਸ਼ਾਬਾ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਬੱਲੇ ਜਵਾਨੋ, ਬੱਲੇ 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 ਬੱਲੇ। ਹਾਲੇ ਨਹੀਂ ਕੁਝ ਹੋਇਆ, ਹਾਲੇ ਨਹੀਂ ਕੁਝ ਹੋਇਆ। ਅਜੇ ਤਾਂ ਤੀਰਾਂ ਵਿੱਚ ਕਮਾਨ, ਕੁਝ ਵੀ ਹੋ ਸਕਦਾ। ਦੋਵੇਂ ਗੱਭਰੂ ਵਿੱਚ ਮੈਦਾਨ, ਕੁਝ ਵੀ ਹੋ ਸਕਦਾ। ਬੱਲੇ ਬੱਲੇ, ਸ਼ਾਬਾ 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 ਸ਼ਾਬਾ। ਆਏ ਕਦੇ ਕੁੰਡੀਆਂ ਦੇ ਸਿੰਘ ਫਸੇ ਪਏ। ਬਹੁਤ ਵਧੀਆ ਕੁਸ਼ਤੀ। ਮੈਨੂੰ ਲੱਗਦਾ ਟਾਈਮ ਜਿਹੜਾ ਪੂਰਾ ਹੋ ਗਿਆ ਜੀ, ਵੀਹ ਮਿੰਟ ਦਾ ਟਾਈਮ ਹੋ ਗਿਆ ਜਿਹੜਾ ਪੂਰਾ ਬਾਈ।
ਹਾਂਜੀ।